ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੀ ਜ਼ਿੰਦਗੀ ਦੇ ਅੰਦਰ ਹਰ ਇੱਕ ਮੋੜ ਤੇ ਸਾਡੀ ਅਗਵਾਈ ਕਰਦੇ ਨੇ। ਜ਼ਿੰਦਗੀ ਵਿੱਚ ਕੋਈ ਦੁੱਖ ਆ ਜਾਵੇ, ਕੋਈ ਤਕਲੀਫ ਆ ਜਾਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਪੜ੍ਹ ਕੇ ਵੇਖੋ, ਹਰ ਇੱਕ ਦੁੱਖ ਦਾ ਗੁਰੂ ਸਾਹਿਬ ਇਲਾਜ ਦੱਸਦੇ ਨੇ। ਕੋਈ ਜ਼ਿੰਦਗੀ ਵਿੱਚ ਦੁਖੀ ਹੋਵੇ, ਕਿਸੇ ਨੂੰ ਤਕਲੀਫ ਹੋਵੇ, ਸੰਸਾਰ ਦੇ ਕਿਸੇ ਬੰਦੇ ਨੂੰ ਆਪਣਾ ਦੁੱਖ ਦੱਸੋਗੇ, ਪਾਤਸ਼ਾਹ ਆਖਦੇ ਤੂੰ ਇੱਕ ਸੁਣਾਏਗਾ, ਅਗਲਾ ਬੰਦਾ ਦੋ ਸੁਣਾ ਕੇ ਜਾਏਗਾ। ਕਿਸੇ ਬੰਦੇ ਕੋਲੋਂ ਦੁੱਖ ਫੋਲ ਕੇ ਵੇਖ ਲਵੋ, ਕਿਸੇ ਰਾਹ ਜਾਂਦੇ ਨੂੰ ਇੱਕ ਵਾਰ ਪੁੱਛੋ, ਭਾਈ ਕੀ ਹਾਲ ਹੈ? ਅਗਲਾ ਆਖਦਾ ਬੜਾ ਵਧੀਆ ਹੈ। 10 ਮਿੰਟ ਉਹਦੇ ਕੋਲ ਬੈਠੋ, ਜਦੋਂ ਅਗਲਾ ਦਿਲ ਦੀਆਂ ਗੱਲਾਂ ਕਰਨ ਲੱਗ ਜਾਵੇ, ਫਿਰ ਅਗਲਾ ਵਧੀਆ ਨਹੀਂ ਆਖਦਾ, ਆਂਦਾ ਆ ਵੀ ਮੈਨੂੰ ਦੁੱਖ ਹੈ, ਆ ਵੀ ਦੁੱਖ ਹੈ, ਮੇਰੇ ਤੋਂ ਵੱਡਾ ਦੁਖੀ ਕੋਈ ਨਹੀਂ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਆਖਿਆ, ਨਾਨਕ ਦੁਖੀਆ ਸਭ ਸੰਸਾਰ, ਸਾਰਾ ਸੰਸਾਰ ਦੁੱਖਾਂ ਨਾਲ ਭਰਿਆ ਹੈ। ਤੇ ਸਤਿਗੁਰੂ ਜੀ ਆਖਿਆ, ਜੇ ਸੁੱਖ ਲੈਣਾ ਹੈ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਉਸ ਰਮੇ ਹੋਏ ਪ੍ਰਮਾਤਮਾ ਦੀ ਸ਼ਰਨ ਵਿੱਚ ਆ ਜਾ, ਤੈਨੂੰ ਜ਼ਿੰਦਗੀ ਦੇ ਅੰਦਰ ਸੁੱਖ ਹੀ ਸੁੱਖ ਮਿਲਣਗੇ। ਗੁਰਬਾਣੀ ਨਾਲ ਜੁੜ ਕੇ ਵੇਖੋ, ਗੁਰਬਾਣੀ ਹਰ ਇੱਕ ਜੀਵਨ ਦੇ ਮੋੜ ਤੇ ਸਾਡੀ ਰੱਖਿਆ ਕਰਦੀ ਹੈ, ਸਾਨੂੰ ਰਾਹ ਵਿਖਾਉਂਦੀ ਹੈ। ਤਾਂ ਹੀ ਆਖਿਆ ਸੀ, ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਵਸੈ ਮਨ ਆਏ। ਬਾਣੀ ਵਿੱਚ ਇੰਨੀ ਤਾਕਤ ਹੈ, ਕੋਈ ਕਿੰਨਾ ਵੀ ਭੁੱਲਿਆ ਭਟਕਿਆ ਹੋਵੇ, ਜੇ ਗੁਰੂ ਦੀ ਕਿਰਪਾ ਹੋ ਜਾਵੇ, ਉਹ ਰਸਤੇ ਤੇ ਵਾਪਸ ਆ ਜਾਇਆ ਕਰਦਾ ਹੈ। ਸੱਜਣ ਠੱਗ ਵਰਗੇ ਭੁੱਲੇ ਸਨ, ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ। ਕੌਡੇ ਰਾਖਸ਼ ਵਰਗੇ ਭੁੱਲੇ ਸਨ, ਭਟਕੇ ਸਨ, ਪਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਈ, ਉਹ ਵੀ ਰਸਤੇ ਦੇ ਉੱਪਰ ਆ ਗਏ ਸਨ। ਇਸੇ ਤਰ੍ਹਾਂ ਇਤਿਹਾਸ ਦੀ ਇੱਕ ਵਾਰਤਾ ਦੀ ਸਾਂਝ ਕਰਕੇ ਸਮਾਪਤੀ ਵੱਲ ਨੂੰ ਵਧੀਏ। ਇਤਿਹਾਸ ਦੇ ਅੰਦਰ ਜਦੋਂ ਕਵੀਆਂ ਦੀ, ਇਤਿਹਾਸਕਾਰਾਂ ਦਾ ਨਾਮ ਆਉਂਦਾ ਹੈ, ਇੱਕ ਨਾਮ ਆਉਂਦਾ ਹੈ ਪ੍ਰੋਫੈਸਰ ਪੂਰਨ ਸਿੰਘ ਦਾ। ਪ੍ਰੋਫੈਸਰ ਪੂਰਨ ਸਿੰਘ ਬੜੇ ਵੱਡੇ ਵਿਦਵਾਨ ਹੋਏ ਤੇ ਜਦੋਂ ਉਹਨਾਂ ਦਾ ਜਨਮ ਹੋਇਆ, ਇਤਿਹਾਸ ਆਖਦਾ ਮਾਂ ਨੇ ਬਚਪਨ ਦੇ ਵਿੱਚ ਬੜਾ ਲਾਡ ਲਡਾਇਆ, ਬੜੇ ਪਿਆਰ ਦੇ ਨਾਲ ਪ੍ਰੋਫੈਸਰ ਪੂਰਨ ਸਿੰਘ ਨੂੰ ਮਾਂ ਨੇ ਪਾਲਿਆ। ਜਦੋਂ ਛੋਟੇ ਜਿਹੇ ਸਨ, ਗੋਦ ਦੇ ਅੰਦਰ ਮਾਂ ਨੇ ਬਿਠਾਇਆ ਕਰਨਾ ਤੇ ਬਾਣੀ ਦਾ ਪਾਠ ਸੁਣਾਇਆ ਕਰਨਾ। ਜਪਜੀ ਸਾਹਿਬ ਦਾ ਪਾਠ ਪ੍ਰੋਫੈਸਰ ਪੂਰਨ ਸਿੰਘ ਨੂੰ ਮਾਂ ਨੇ ਗੋਦ ਵਿੱਚ ਲੈ ਕੇ ਬਿਠਾਇਆ ਕਰਨਾ, ਜਪਜੀ ਸਾਹਿਬ ਦਾ ਪਾਠ ਸੁਣਾਇਆ ਕਰਨਾ, ਪ੍ਰਸ਼ਾਦਾ ਪਕਾਉਣਾ ਮਾਂ ਨੇ, ਫਿਰ ਜਪਜੀ ਸਾਹਿਬ ਦਾ ਪਾਠ ਕਰਦੇ ਰਹਿਣਾ। ਪ੍ਰੋਫੈਸਰ ਪੂਰਨ ਸਿੰਘ ਥੋੜਾ ਜਿਹਾ ਵੱਡੇ ਹੋਏ ਤੇ ਜਦੋਂ ਆਪ ਪੰਜਾਬੀ ਪੜ੍ਹਨੀ ਆ ਗਈ, ਮਾਂ ਨੇ ਜਪਜੀ ਸਾਹਿਬ ਪੜ੍ਹਨਾ ਸਿਖਾ ਦਿੱਤਾ। ਗੁਟਕਾ ਸਾਹਿਬ ਫੜਿਆ ਕਰਨਾ, ਮਾਂ ਨੇ ਨਾਲ ਬੈਠਿਆ ਕਰਨਾ, ਦੋਵਾਂ ਨੇ ਜਪਜੀ ਸਾਹਿਬ ਦਾ ਪਾਠ ਕਰਿਆ ਕਰਨਾ। ਦਿਨ ਬੀਤਦੇ ਗਏ, ਇਤਿਹਾਸ ਆਖਦਾ ਪ੍ਰੋਫੈਸਰ ਪੂਰਨ ਸਿੰਘ ਥੋੜੇ ਜਿਹੇ ਵੱਡੇ ਹੋਏ, ਹੁਣ ਆਪ ਬਾਣੀ ਪੜ੍ਹਨ ਜੋਗੇ ਹੋ ਗਏ। ਗੁਟਕਾ ਸਾਹਿਬ ਲਿਆ ਕਰਨਾ, ਬਾਣੀ ਪੜ੍ਹ ਲਿਆ ਕਰਨੀ। ਦਿਨ ਲੰਘਦੇ ਗਏ, ਮਾਂ ਰੋਜ਼ ਵੇਖਿਆ ਕਰਨਾ ਮੇਰਾ ਪੁੱਤ ਜਪਜੀ ਸਾਹਿਬ ਪੜ੍ਹਦਾ ਹੈ। ਤੇ ਮਾਂ ਨੇ ਬਾਅਦ ਵਿੱਚ ਪੁੱਛਿਆ ਕਰਨਾ, ਪੂਰਨ ਸਿੰਘਾ ਜਪਜੀ ਸਾਹਿਬ ਪੜ੍ਹ ਲਈ? ਆਖਿਆ, ਮਾਂ ਮੈਂ ਪਾਠ ਕਰ ਲਿਆ ਹੈ, ਮਾਂ ਮੈਂ ਬਾਣੀ ਪੜ੍ਹ ਲਈ ਹੈ। ਮਾਂ ਦੀ ਨਿੱਜੀ ਰੋਜ਼ ਦੀ ਰੁਟੀਨ ਸੀ, ਮਾਂ ਨੇ ਪ੍ਰੋਫੈਸਰ ਪੂਰਨ ਸਿੰਘ ਨੂੰ ਪੁੱਛਿਆ ਕਰਨਾ, ਪੁੱਤਰ ਪਾਠ ਕੀਤਾ ਹੈ, ਬਾਣੀ ਪੜ੍ਹੀ ਹੈ? ਤੇ ਪ੍ਰੋਫੈਸਰ ਪੂਰਨ ਸਿੰਘ ਆਖਦੇ, ਮੈਂ ਗੁਟਕਾ ਸਾਹਿਬ ਲੈ ਕੇ ਨਿਕਲਿਆ ਕਰਨਾ, ਮਾਂ ਦੇ ਅੱਗੋਂ ਗੇੜਾ ਕੱਢ ਕੇ ਜਾਇਆ ਕਰਨਾ ਕਿ ਮਾਂ ਨੂੰ ਪਤਾ ਲੱਗੇ ਮੈਂ ਪਾਠ ਕਰਨ ਲੱਗਿਆ ਹਾਂ। ਆਖਿਆ ਦਿਨ ਲੰਘੇ, ਮੈਂ ਮਾਂ ਦੇ ਕੋਲੋਂ ਲੰਘਿਆ ਕਰਨਾ, ਆਪਣੇ ਬੁੱਲਾਂ ਨੂੰ ਉੱਚੀ ਉੱਚੀ ਹਿਲਾਇਆ ਕਰਨਾ, ਬਾਣੀ ਦੀਆਂ ਪੰਕਤੀਆਂ ਗਾਇਆ ਕਰਨੀਆਂ ਕਿ ਮਾਂ ਨੂੰ ਪਤਾ ਲੱਗੇ ਮੈਂ ਪਾਠ ਕਰ ਰਿਹਾ ਹਾਂ, ਮੈਂ ਇੰਜ ਨਹੀਂ ਘੁੰਮ ਰਿਹਾ। ਆਖਿਆ ਮੈਂ ਕੋਲੋਂ ਲੰਘਿਆ ਕਰਨਾ, ਜ਼ੁਬਾਨ ਤੋਂ ਜਪਜੀ ਸਾਹਿਬ ਦੀਆਂ ਪੰਕਤੀਆਂ ਪੜ੍ਹਿਆ ਕਰਨੀਆਂ। ਪਰ ਮਾਂ ਨੇ ਫਿਰ ਪੁੱਛ ਲਿਆ ਕਰਨਾ, ਪੂਰਨ ਸਿੰਘਾ ਜਪਜੀ ਸਾਹਿਬ ਪੜ੍ਹੀ ਹੈ? ਜਵਾਨੀ ਦੀ ਉਮਰ ਵਿੱਚ ਆਏ ਤੇ ਜਵਾਨੀ ਦਾ ਆਪਣਾ ਇੱਕ ਹੰਕਾਰ ਹੁੰਦਾ ਹੈ, ਆਪਣਾ ਇੱਕ ਸਮਾਂ ਹੁੰਦਾ ਹੈ। ਮਾਂ ਨੇ ਪੁੱਛਿਆ ਕਰਨਾ, ਪੂਰਨ ਸਿੰਘਾ ਜਪਜੀ ਸਾਹਿਬ ਪੜ੍ਹੀ? ਤੇ ਪੂਰਨ ਸਿੰਘਾ ਆਖਿਆ ਕਰਨਾ, ਮਾਂ ਤੇਰੇ ਕੋਲੋਂ ਗੁਟਕਾ ਸਾਹਿਬ ਲੈ ਕੇ ਲੰਘਿਆ, ਤੇਰੇ ਕੋਲੋਂ ਬਾਣੀ ਪੜ੍ਹਦਾ ਹੋਇਆ ਨਿਕਲਿਆ, ਤੈਨੂੰ ਪਤਾ ਨਹੀਂ ਲੱਗਿਆ ਤੇਰਾ ਧਿਆਨ ਕਿੱਧਰ ਸੀ। ਮਾਂ ਨੂੰ ਬੋਲ ਦਿਆ ਕਰਨਾ, ਮਾਂ ਮੈਂ ਪਾਠ ਕਰ ਰਿਹਾ ਸੀ ਪਰ ਤੈਨੂੰ ਨਹੀਂ ਪਤਾ ਲੱਗਾ। ਮਾਂ ਨੇ ਆਖਿਆ, ਕੋਈ ਗੱਲ ਨਹੀਂ, ਮੇਰੇ ਤੋਂ ਗਲਤੀ ਹੋ ਜਾਂਦੀ ਹੈ। ਫਿਰ ਰੋਜ਼ ਦਾ ਕੰਮ ਹੋਇਆ, ਪੂਰਨ ਸਿੰਘ ਨੇ ਬਾਣੀ ਪੜ੍ਹਿਆ ਕਰਨੀ, ਮਾਂ ਨੇ ਫਿਰ ਪੁੱਛ ਲਿਆ ਕਰਨਾ। ਮਾਂ ਰੋਜ਼ ਇਸੇ ਤਰ੍ਹਾਂ ਪ੍ਰੋਫੈਸਰ ਪੂਰਨ ਸਿੰਘ ਨੂੰ ਪੁੱਛਦੀ ਹੈ, ਪੁੱਤਰ ਬਾਣੀ ਪੜ੍ਹੀ, ਜਪਜੀ ਸਾਹਿਬ ਪੜ੍ਹਿਆ? ਉਹਨੇ ਰੋਜ਼ ਆਖਿਆ ਕਰਨਾ, ਮਾਂ ਮੈਂ ਕੋਈ ਨਾਗਾ ਨਹੀਂ ਪਾਉਂਦਾ, ਮੈਂ ਰੋਜ਼ ਪੜ੍ਹਦਾ ਹਾਂ। ਸਮਾਂ ਲੱਗਿਆ, ਇਤਿਹਾਸ ਆਖਦਾ ਪੂਰਨ ਸਿੰਘ ਦੀ 12ਵੀਂ ਕਲਾਸ ਦਾ ਨਤੀਜਾ ਆਇਆ। ਨਤੀਜੇ ਵਿੱਚ ਪਤਾ ਲੱਗਿਆ ਪੂਰਨ ਸਿੰਘ ਨੂੰ ਬੜੇ ਸੋਹਣੇ ਨੰਬਰ ਆਏ ਨੇ, ਬੜੇ ਵਧੀਆ ਨੰਬਰਾਂ ਦੇ ਨਾਲ ਪਾਸ ਹੋਇਆ। ਤੇ ਪਾਸ ਹੋਣ ਤੋਂ ਬਾਅਦ ਅਗਲੀ ਪੜ੍ਹਾਈ ਵਾਸਤੇ ਵਿਦੇਸ਼ ਜਾਣਾ ਸੀ। ਵਿਦੇਸ਼ ਜਾਣ ਦਾ ਪ੍ਰਬੰਧ ਕੀਤਾ ਗਿਆ, ਪਾਸਪੋਰਟ ਬਣਵਾਇਆ, ਹੋਰ ਜੋ ਲੋੜੀਂਦਾ ਸਮਾਨ ਸੀ ਸਾਰਾ ਇਕੱਠਾ ਕੀਤਾ। ਪਰ ਉਸ ਤੋਂ ਪਹਿਲਾਂ ਜਦੋਂ ਏਅਰਪੋਰਟ ਤੇ ਜਾ ਕੇ ਹਵਾਈ ਟਿਕਟ ਲੈਣੀ ਸੀ, ਉਸ ਤੋਂ ਪਹਿਲਾਂ ਥੋੜਾ ਜਿਹਾ ਟ੍ਰੇਨ ਦਾ ਸਫ਼ਰ ਕਰਨਾ ਸੀ। ਟ੍ਰੇਨ ਤੇ ਹਵਾਈ ਜਹਾਜ਼ ਤੱਕ ਪਹੁੰਚਣਾ ਸੀ। ਸਾਰਾ ਸਮਾਨ ਇਕੱਠਾ ਕੀਤਾ, ਦਿਨ ਚੜਿਆ ਸੀ, ਸਾਰਾ ਕੁਝ ਆਪਣਾ ਸਮਾਨ ਸਮੇਟ ਕੇ ਪ੍ਰੋਫੈਸਰ ਪੂਰਨ ਸਿੰਘ ਨੇ ਆਪਣੀ ਪੈਕਿੰਗ ਕਰ ਲਈ। ਮਾਂ ਨੇ ਪੁੱਛਿਆ, ਪੂਰਨ ਸਿੰਘਾ ਕੁਝ ਰਿਹਾ ਤਾਂ ਨਹੀਂ? ਆਖਿਆ, ਮਾਂ ਮੈਂ ਸਾਰਾ ਕੁਝ ਪਾ ਲਿਆ, ਕੋਈ ਚੀਜ਼ ਨਹੀਂ ਰਹੀ। 2 ਕੁ ਘੰਟੇ ਫਿਰ ਲੰਘੇ, ਮਾਂ ਫਿਰ ਗੇੜਾ ਲਾ ਕੇ ਆਈ। ਮਾਂ ਆਖਿਆ, ਪੂਰਨ ਸਿੰਘਾ ਇੱਕ ਵਾਰ ਸਮਾਨ ਚੈੱਕ ਕਰ, ਕੁਝ ਰਹਿ ਤਾਂ ਨਹੀਂ ਗਿਆ? ਆਖਿਆ, ਮਾਂ ਮੈਂ ਸਾਰਾ ਵੇਖ ਲਿਆ, ਕੁਝ ਨਹੀਂ ਰਿਹਾ। ਥੋੜੇ ਚਿਰ ਬਾਅਦ ਫਿਰ ਮਾਂ ਆਈ। ਮਾਂ ਨੇ ਫਿਰ ਆ ਕੇ ਆਖਿਆ, ਪੂਰਨ ਸਿੰਘਾ ਇੱਕ ਵਾਰ ਸਮਾਨ ਵੇਖ, ਕੁਝ ਰਹਿ ਗਿਆ ਹੋਣਾ। ਆਖਿਆ, ਮਾਂ, ਤੈਨੂੰ ਸਮਝ ਨਹੀਂ ਆਉਂਦੀ, ਮੈਂ ਇੰਨਾ ਕੁ ਸਿਆਣਾ ਹੋ ਗਿਆ, ਆਹ ਵੇਖ ਸਰਕਾਰ ਨੇ ਮੇਰਾ 12ਵੀਂ ਦਾ ਸਰਟੀਫਿਕੇਟ ਦਿੱਤਾ, ਇੰਨੇ ਸੋਹਣੇ ਨੰਬਰ ਲਏ, ਪੜ੍ਹਾਈ ਵਿੱਚ ਇੰਨਾ ਵਧੀਆ ਹਾਂ, ਮੈਨੂੰ ਪਤਾ ਹੈ ਕਿਹੜੇ ਕਿਹੜੇ ਚੀਜ਼ ਦੀ ਲੋੜ ਹੈ, ਮੈਂ ਸਾਰਾ ਕੁਝ ਲੈ ਲਿਆ ਹੈ। ਪਰ ਮਾਂ ਦੇ ਅੰਦਰ ਕੁਝ ਹੋਰ ਸੀ। ਫਿਰ ਅੱਧਾ ਪੌਣਾ ਘੰਟਾ ਲੰਘਿਆ, ਮਾਂ ਫਿਰ ਗੇੜਾ ਲਾ ਕੇ ਆਈ। ਆਖਿਆ, ਪੁੱਤ, ਇੱਕ ਵਾਰ ਵੇਖ, ਕੁਝ ਰਹਿ ਤਾਂ ਨਹੀਂ ਗਿਆ। ਹੁਣ ਪੂਰਨ ਸਿੰਘ ਤੋਂ ਰਿਹਾ ਨਹੀਂ ਗਿਆ, ਮਨ ਵਿੱਚ ਇੰਨਾ ਗੁੱਸਾ ਭਰਿਆ, ਆਖਿਆ, ਮਾਂ, ਤੈਨੂੰ ਸਮਝ ਨਹੀਂ ਆਉਂਦੀ, ਮੈਂ ਵਿਦੇਸ਼ ਜਾ ਰਿਹਾ ਹਾਂ, ਉੱਥੇ ਕਿਹੜੀਆਂ ਕਿਹੜੀਆਂ ਚੀਜ਼ਾਂ ਚਾਹੀਦੀਆਂ ਤੈਨੂੰ ਨਹੀਂ ਪਤਾ, ਤੈਨੂੰ ਨਹੀਂ ਪਤਾ ਉੱਥੇ ਜਾਣ ਵਾਸਤੇ ਆ ਸਾਡੇ ਰੁਪਈਏ ਨਹੀਂ, ਉੱਥੇ ਡਾਲਰ ਚੱਲਦੇ ਨੇ, ਉੱਥੇ ਆਹ ਟਿਕਟਾਂ ਨਹੀਂ, ਉੱਥੇ ਪਾਸਪੋਰਟ ਦੇ ਨਾਲ ਬਾਹਰ ਜਾਇਆ ਜਾਂਦਾ ਹੈ। ਮਾਂ, ਤੂੰ ਅਨਪੜ੍ਹ ਹੈ, ਤੈਨੂੰ ਨਹੀਂ ਪਤਾ, ਮੈਨੂੰ ਸਾਰਾ ਕੁਝ ਪਤਾ, ਮੈਂ ਸਾਰਾ ਕੁਝ ਲੈ ਲਿਆ ਹੈ। ਮਾਂ ਨੇ ਅੱਥਰੂ ਕੇਰੇ, ਆਖਿਆ, ਪੁੱਤ, ਗਲਤੀ ਹੋ ਗਈ, ਮਾਫ ਕਰ। ਤੇ ਰਾਤ ਹੋਈ ਤੇ ਮਾਂ ਸੌਂ ਗਈ। ਆਖਿਆ, ਹੁਣ ਨਹੀਂ ਪੁੱਛਦੀ। ਦਿਨ ਚੜ੍ਹਿਆ, ਸਾਰਾ ਸਮਾਨ ਰਾਤ ਪੈਕ ਕੀਤਾ। ਮਾਂ ਨੇ ਘਰੋਂ ਤੁਰਨ ਲੱਗਿਆਂ ਫਿਰ ਆਖਿਆ, ਪੂਰਨ ਸਿੰਘਾ, ਇੱਕ ਵਾਰ ਸਮਾਨ ਵੇਖ, ਕੋਈ ਚੀਜ਼ ਰਹਿ ਤਾਂ ਨਹੀਂ ਗਈ। ਆਖਿਆ, ਮਾਂ, ਕੀ ਜਿੱਦ ਲਾਈ ਹੈ, ਰਾਤ ਵੀ ਇਸੇ ਗੱਲ ਤੇ ਅੜੀ ਰਹੀ, ਕੱਲ੍ਹ ਦੀ ਇੱਕੋ ਗੱਲ ਤੇ ਤੂੰ ਘੁੰਮੀ ਜਾਂਦੀ ਹੈ, ਕੋਈ ਚੀਜ਼ ਰਹਿ ਨਹੀਂ ਗਈ, ਰਹਿ ਨਹੀਂ ਗਈ। ਤੈਨੂੰ ਕਿੰਨੀ ਵਾਰ ਕਹਿ ਦਿੱਤਾ, ਕੋਈ ਚੀਜ਼ ਨਹੀਂ ਰਹੀ, ਸਾਰਾ ਕੁਝ ਮੈਂ ਲੈ ਲਿਆ ਹੈ। ਮਾਂ ਨੇ ਆਖਿਆ, ਠੀਕ ਹੈ, ਜੇ ਲੈ ਲਿਆ ਹੈ। ਮਾਂ ਘਰੋਂ ਤੁਰੀ, ਪੂਰਨ ਸਿੰਘ ਨਾਲ ਤੁਰਿਆ, ਸਟੇਸ਼ਨ ਤੇ ਪਹੁੰਚੇ। ਅਨਾਉਂਸਮੈਂਟ ਹੋਈ ਕਿ ਜਿਹੜੀ ਟ੍ਰੇਨ ਤੇ ਪੂਰਨ ਸਿੰਘ ਨੇ ਜਾਣਾ ਸੀ, ਉਹ ਸਾਹਮਣੇ ਆ ਰਹੀ ਹੈ। ਟ੍ਰੇਨ ਦਾ ਹਾਰਨ ਵੱਜਿਆ, ਸਾਹਮਣੇ ਮਾਂ ਅਤੇ ਪੂਰਨ ਸਿੰਘ ਖੜ੍ਹੇ ਨੇ। ਮਾਂ ਤੋਂ ਰਿਹਾ ਨਹੀਂ ਗਿਆ। ਮਾਂ ਨੇ ਫਿਰ ਕਹਿ ਦਿੱਤਾ, ਪੂਰਨ ਸਿੰਘਾ, ਕੋਈ ਚੀਜ਼ ਰਹੀ ਤਾਂ ਨਹੀਂ, ਇੱਕ ਵਾਰ ਸਮਾਨ ਵੇਖ ਲੈ, ਕੋਈ ਚੀਜ਼ ਰਹਿ ਨਾ ਜਾਵੇ। ਪੂਰਨ ਸਿੰਘ ਦਾ ਗੁੱਸਾ ਇੰਨਾ ਫੁੱਟਿਆ, ਆਖਿਆ, ਮਾਂ, ਤੂੰ ਕਮਲੀ ਹੋ ਗਈ ਹੈ, ਕੱਲ੍ਹ ਦਾ ਰੌਲਾ ਪਾਇਆ, ਕੁਝ ਰਿਹਾ ਨਹੀਂ, ਕੁਝ ਰਿਹਾ ਨਹੀਂ। ਆ ਵੇਖ, ਸਾਰਾ ਸਮਾਨ ਲੈ ਕੇ ਆਇਆ, ਹੁਣ ਸਮਾਂ ਹੱਥੋਂ ਨਿਕਲ ਚੁੱਕਾ ਹੈ, ਜੇ ਕੁਝ ਰਹਿ ਵੀ ਗਿਆ ਹੋਇਆ, ਹੁਣ ਵਾਪਸ ਲਿਆਂਦਾ ਨਹੀਂ ਜਾਣਾ। ਮਾਂ, ਟ੍ਰੇਨ ਸਾਹਮਣੇ ਖੜ੍ਹੀ ਹੈ, ਤੂੰ ਉਸੇ ਗੱਲ ਤੇ ਅੜੀ ਹੈ, ਕੁਝ ਰਹਿ ਨਹੀਂ ਗਿਆ। ਹੁਣ ਜਿਹੜਾ ਕੁਝ ਰਹਿੰਦਾ ਤੇ ਰਹਿ ਜਾਵੇ, ਮੈਂ ਹੁਣ ਵਾਪਸ ਲੈਣ ਨਹੀਂ ਜਾ ਸਕਦਾ। ਮਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਆਖਿਆ, ਪੁੱਤ, ਨਿੱਕਾ ਜਿਹਾ ਸੈਂ, ਛੋਟੇ ਜਿਹੇ ਨੂੰ ਗੋਦ ਵਿੱਚ ਲੈ ਕੇ ਜਪਜੀ ਸਾਹਿਬ ਦਾ ਪਾਠ ਸੁਣਾਇਆ ਕਰਦੀ, ਵੱਡਾ ਹੋਇਆ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ ਜਪਜੀ ਸਾਹਿਬ ਦਾ ਪਾਠ ਪੜ੍ਹਨ ਲਾਇਆ। ਅੱਜ ਸਾਰਾ ਕੁਝ ਲੈ ਕੇ ਆਇਆ, ਪਰ ਜਪਜੀ ਸਾਹਿਬ ਦਾ ਗੁਟਕਾ ਸਾਹਿਬ ਤੇਰੇ ਕੋਲੋਂ ਰਹਿ ਗਿਆ ਹੈ। ਤੂੰ ਸਾਰਾ ਕੁਝ ਘਰੋਂ ਲੈ ਕੇ ਆਇਆ, ਤੂੰ ਜਪਜੀ ਸਾਹਿਬ ਭੁੱਲ ਗਿਆ। ਆ ਗੁਟਕਾ ਸਾਹਿਬ ਫੜ। ਮਾਂ ਨੇ ਆਪਣੇ ਝੋਲੇ ਵਿੱਚੋਂ ਗੁਟਕਾ ਸਾਹਿਬ ਕੱਢਿਆ, ਪੂਰਨ ਸਿੰਘ ਨੂੰ ਫੜਾਇਆ। ਆਖਿਆ, ਪੂਰਨ ਸਿੰਘਾ, ਆ ਜਪਜੀ ਸਾਹਿਬ ਦਾ ਗੁਟਕਾ ਸਾਹਿਬ ਲੈ ਕੇ ਜਾ। ਜਦੋਂ ਗੁਟਕਾ ਸਾਹਿਬ ਵੇਖਿਆ ਕਰੇਗਾ, ਚੇਤਾ ਆਵੇਗਾ ਮੇਰੀ ਮਾਂ ਕਹਿੰਦੀ ਸੀ ਜਪਜੀ ਸਾਹਿਬ ਦਾ ਪਾਠ ਨਹੀਂ ਛੱਡਣਾ। ਗੁਟਕਾ ਸਾਹਿਬ ਫੜਿਆ, ਪੂਰਨ ਸਿੰਘ ਲੈ ਕੇ ਵਿਦੇਸ਼ ਦੀ ਧਰਤੀ ਤੇ ਗਿਆ। ਤੇ ਕਈ ਵਾਰ ਇੰਜ ਹੁੰਦਾ ਹੈ ਕਿ ਗੁਟਕੇ ਸਾਹਿਬ ਵਾਧੂ ਪਏ ਹੁੰਦੇ ਨੇ, ਪਰ ਜਿੱਥੇ ਪਏ ਤੇ ਪਏ ਹੀ ਰਹਿ ਜਾਂਦੇ ਨੇ। ਆਮ ਸਾਡੇ ਘਰਾਂ ਵਿੱਚ ਅੱਜ ਤਾਂ ਧਾਰਮਿਕ ਸੰਸਥਾਵਾਂ ਇੰਨਾ ਕੁ ਫ੍ਰੀ ਲਿਟਰੇਚਰ ਵੰਡ ਰਹੀਆਂ, ਗੁਟਕਾ ਸਾਹਿਬ, ਪੋਥੀ ਸਾਹਿਬ ਇੰਨੀਆਂ ਵੰਡੀਆਂ ਜਾ ਰਹੀਆਂ, ਕਈ ਵਾਰ ਘਰ ਦੇ ਕਿਸੇ ਕੋਨੇ ਵਿੱਚ ਪਈਆਂ ਤੇ 6-6 ਮਹੀਨੇ ਖੋਲ੍ਹ ਕੇ ਨਹੀਂ ਵੇਖੀਆਂ ਜਾਂਦੀਆਂ। ਉਹੀ ਗੱਲ ਪੂਰਨ ਸਿੰਘ ਨਾਲ ਬਣੀ। ਮਾਂ ਨੇ ਗੁਟਕਾ ਸਾਹਿਬ ਫੜਾਇਆ, ਆਖਿਆ ਪੂਰਨ ਸਿੰਘਾ ਗੁਟਕਾ ਸਾਹਿਬ ਵੇਖੇਗਾ, ਚੇਤਾ ਆਵੇਗਾ ਮੇਰੀ ਮਾਂ ਜਪਜੀ ਸਾਹਿਬ ਪੜ੍ਹਨ ਵਾਸਤੇ ਆਖਦੀ ਸੀ। ਪਰ ਪੂਰਨ ਸਿੰਘ ਨੇ ਗੁਟਕਾ ਸਾਹਿਬ ਫੜਿਆ, ਜਿੱਥੇ ਜਾ ਕੇ ਰੱਖ ਦਿੱਤਾ, ਫਿਰ 2-3 ਸਾਲ ਵੇਖਿਆ ਨਹੀਂ ਗੁਟਕਾ ਸਾਹਿਬ ਕਿੱਥੇ ਪਿਆ ਹੈ। ਸਾਰਾ ਕੁਝ ਛੱਡ ਦਿੱਤਾ, ਜਪਜੀ ਸਾਹਿਬ ਨਾਲੋਂ ਟੁੱਟ ਗਿਆ ਤੇ ਟੁੱਟਿਆ ਤੇ ਸੰਨਿਆਸੀਆਂ ਦਾ ਪ੍ਰਭਾਵ ਪੈ ਗਿਆ। ਸੰਨਿਆਸੀਆਂ ਦਾ ਐਸਾ ਪ੍ਰਭਾਵ ਪਿਆ, ਜਿਹੜੇ ਕੇਸ ਇੰਨੇ ਪਿਆਰ ਨਾਲ ਮਾਂ ਨੇ ਪਾਲੇ ਸਨ, ਜਿਹੜੇ ਕੇਸਾਂ ਨੂੰ ਮਾਂ ਇੰਨੀ ਸੰਭਾਲ ਕਰਦੀ ਸੀ, ਦੁੱਧ ਦਹੀਂ ਲੱਸੀ ਦੇ ਨਾਲ ਧੋਂਦੀ ਸੀ, ਸਮੇਂ-ਸਮੇਂ ਤੇ ਤੇਲ ਲਾਉਂਦੀ ਸੀ, ਇੰਨੇ ਪਿਆਰ ਦੇ ਨਾਲ ਮਾਂ ਕੇਸ ਵਾਹੁੰਦੀ ਸੀ, ਵਾਹੁੰਦਿਆਂ ਹੁੰਦਿਆਂ ਵੀ ਜਪਜੀ ਸਾਹਿਬ ਦਾ ਪਾਠ ਕਰਦੀ ਸੀ, ਉਹ ਕੇਸਾਂ ਨੂੰ ਪੂਰਨ ਸਿੰਘ ਨੇ ਕਤਲ ਕਰਵਾ ਦਿੱਤਾ। ਐਸਾ ਸੰਨਿਆਸ ਦਾ ਪ੍ਰਭਾਵ ਪਿਆ। ਪੂਰਨ ਸਿੰਘ ਪੜ੍ਹਾਈ ਵਿੱਚ ਬੜਾ ਵੱਡਾ ਵਿਗਿਆਨੀ ਬਣਿਆ, ਬੜਾ ਵੱਡਾ ਗਿਆਨੀ ਬਣਿਆ, ਬੜਾ ਮਹਾਨ ਵਿਦਵਾਨ ਬਣਿਆ, ਪਰ ਗੁਰੂ ਨਾਨਕ ਦੇ ਦਰ ਨਾਲੋਂ ਟੁੱਟ ਗਿਆ। ਜਦੋਂ ਟੁੱਟਿਆ, ਪੜ੍ਹਾਈ ਪੂਰੀ ਹੋਈ, ਨਾਮਣਾ ਬੜਾ ਹੋਇਆ ਕਿ ਪੂਰਨ ਸਿੰਘ ਹੈ, ਵਿਦਵਾਨ ਬੜਾ ਵੱਡਾ ਹੈ। ਤੇ ਜਿੰਨਾ ਕੁ ਸਮਾਂ ਘਰੋਂ ਕਹਿ ਕੇ ਗਿਆ ਸੀ ਕਿ ਇੰਨੀ ਤਰੀਕ ਨੂੰ ਮਾਂ ਇੰਨੇ ਵਜੇ ਵਾਲੀ ਟ੍ਰੇਨ ਆਵੇਗੀ ਤੇ ਮੈਂ ਇੰਨੇ ਕੁ ਵਜੇ ਸਟੇਸ਼ਨ ਦੇ ਉੱਪਰ ਉਤਰ ਜਾਵਾਂਗਾ। ਅੱਜ ਵਾਲਾ ਸਮਾਂ ਨਹੀਂ ਕਿ ਫੋਨ ਦੇ ਜ਼ਰੀਏ ਗੱਲ ਹੋ ਜਾਂਦੀ ਹੈ, ਵੀਡੀਓ ਕਾਲ ਰਾਹੀਂ ਪਤਾ ਲੱਗ ਜਾਂਦਾ ਹੈ। ਪੂਰਨ ਸਿੰਘ ਨੇ ਮਾਂ ਨੂੰ ਆਖਿਆ, ਮਾਂ ਇੰਨੇ ਵਜੇ ਇੰਨੀ ਤਰੀਕ ਨੂੰ ਇਸ ਸਾਲ ਮੇਰੀ ਟ੍ਰੇਨ ਆਵੇਗੀ, ਉਸ ਸਾਲ ਮੈਂ ਸਟੇਸ਼ਨ ਤੇ ਆਵਾਂਗਾ, ਮੈਨੂੰ ਲੈਣ ਆ ਜਾਵੀਂ। ਮਾਂ ਵੀ ਸਮਾਂ ਉਡੀਕਦੀ, ਸਾਲ ਲੰਘਿਆ, 2-3 ਸਾਲ ਲੰਘੇ, ਦਿਨ ਆਇਆ ਜਿੱਦਣ ਪੂਰਨ ਸਿੰਘ ਵਾਪਸ ਆ ਰਿਹਾ ਹੈ। ਮਾਂ ਸਟੇਸ਼ਨ ਤੇ ਗਈ, ਟ੍ਰੇਨ ਆਈ, ਟ੍ਰੇਨ ਦੇ ਵਿੱਚੋਂ ਯਾਤਰੂ ਉਤਰੇ, ਲੋਕ ਉਤਰੇ, ਲੋਕ ਉਤਰ ਕੇ ਆਪਣੇ ਘਰਾਂ ਨੂੰ ਚਲੇ ਗਏ ਤੇ ਉੱਥੇ ਇੱਕ ਪੂਰਨ ਸਿੰਘ ਖੜਾ ਹੈ ਤੇ ਇੱਕ ਮਾਂ ਖੜੀ ਹੈ। ਪੂਰਨ ਸਿੰਘ ਸਿਰ ਦੇ ਉੱਪਰ ਕੇਸ ਨਹੀਂ, ਮਾਂ ਦੇ ਕੋਲ ਆਇਆ। ਮਾਂ ਵੇਖ ਰਹੀ ਹੈ ਕਿ ਸਾਰੇ ਆਏ ਪਰ ਮੇਰਾ ਪੁੱਤਰ ਨਹੀਂ ਹਾਲੇ ਤੱਕ ਆਇਆ। ਮੇਰਾ ਪੁੱਤਰ ਕਹਿ ਕੇ ਗਿਆ ਸੀ ਇਸ ਦਿਨ ਆਵਾਂਗਾ, ਪਰ ਹਾਲੇ ਤੱਕ ਟ੍ਰੇਨ ਵਿੱਚੋਂ ਉਤਰਿਆ ਨਹੀਂ। ਕੋਲ ਆ ਕੇ ਆਖਿਆ, ਮਾਂ ਮੈਨੂੰ ਪਛਾਣਿਆ ਨਹੀਂ। ਜਦੋਂ ਇੰਨੀ ਗੱਲ ਕਹੀ, ਸਿਰ ਦੇ ਉੱਪਰ ਕੇਸ ਨਹੀਂ, ਮਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰੇ। ਆਖਿਆ, ਤੂੰ ਮੇਰਾ ਪੁੱਤਰ ਨਹੀਂ ਹੋ ਸਕਦਾ। ਆਖਿਆ, ਕਿਉਂ ਨਹੀਂ ਹੋ ਸਕਦਾ? ਮਾਂ ਨੇ ਆਖਿਆ, ਮੇਰਾ ਪੁੱਤਰ ਕੇਸਾਂ ਵਾਲਾ ਸੀ, ਮੇਰਾ ਪੁੱਤਰ ਕੇਸ ਕਤਲ ਨਹੀਂ ਕਰਵਾ ਸਕਦਾ। ਮਾਂ ਰੋਂਦੀ ਹੈ ਤੇ ਪੂਰਨ ਸਿੰਘ ਖਿੜ ਖਿੜ ਹੱਸਦਾ, ਆਖਦਾ, ਮਾਂ ਵੇਖ ਕਿੱਡਾ ਵੱਡਾ ਸੰਨਿਆਸੀ ਬਣਿਆ, ਤੂੰ ਰੋ ਰਹੀ ਹੈ ਤੇ ਤੇਰੇ ਰੋਣ ਦਾ ਮੇਰੇ ਤੇ ਕੋਈ ਅਸਰ ਨਹੀਂ ਪੈ ਰਿਹਾ, ਵੇਖ ਤੇਰਾ ਪੁੱਤਰ ਕਿੱਡਾ ਵੱਡਾ ਬਣ ਕੇ ਆਇਆ ਹੈ। ਮਾਂ ਰੋ ਰਹੀ ਹੈ, ਪੂਰਨ ਸਿੰਘ ਹੱਸ ਰਿਹਾ ਹੈ। ਮਾਂ ਨੇ ਰੋਂਦੀ ਰੋਂਦੀ ਨੇ ਇੱਕੋ ਗੱਲ ਆਖੀ, ਤੂੰ ਮੇਰਾ ਪੁੱਤਰ ਨਹੀਂ ਹੋ ਸਕਦਾ, ਮੇਰੇ ਘਰ ਵੜਨ ਦੀ ਕੋਈ ਲੋੜ ਨਹੀਂ, ਮੇਰਾ ਪੁੱਤਰ ਕੇਸਾਂ ਵਾਲਾ ਸੀ, ਮੈਂ ਜਪਜੀ ਸਾਹਿਬ ਦੇ ਲੜ ਲਾ ਕੇ ਇਸੇ ਸਟੇਸ਼ਨ ਤੇ ਆਪਣਾ ਪੁੱਤਰ ਤੋਰਿਆ ਸੀ, ਤੇਰੇ ਨਾਲ ਕੋਈ ਗੁੱਸਾ ਗਿਲਾ ਨਹੀਂ। ਮੈਂ ਜਪਜੀ ਸਾਹਿਬ ਦੇ ਕੋਲੋਂ ਪੁੱਛਣਾ ਹੈ, ਮੇਰਾ ਪੁੱਤਰ ਕਿੱਥੇ ਛੱਡ ਕੇ ਆਈ ਹੈ, ਤੈਨੂੰ ਪੁੱਤਰ ਦੇ ਕੇ ਮੈਂ ਭੇਜਿਆ ਸੀ। ਇੰਨਾ ਮਾਂ ਦੇ ਕੋਲ ਭਰੋਸਾ। ਘਰੇ ਆਈ, ਆ ਕੇ ਇੱਕੋ ਅਰਦਾਸ ਕੀਤੀ, ਜਪਜੀ ਸਾਹਿਬ ਦਾ ਪਾਠ ਕਰਕੇ ਮੇਰਾ ਪੁੱਤਰ ਮੈਨੂੰ ਵਾਪਸ ਮੋੜ ਦੇ। ਮੇਰਾ ਪੁੱਤਰ ਸੀ, ਤੇਰੇ ਲੜ ਲਾ ਕੇ ਤੋਰਿਆ ਸੀ, ਉਹਨੂੰ ਭੁੱਲੇ ਭਟਕੇ ਨੂੰ ਤੂੰ ਰਾਹ ਤੇ ਲਿਆਉਣ ਵਾਲੀ ਹੈ। ਇਤਿਹਾਸ ਆਖਦਾ ਸਮਾਂ ਆਇਆ, ਸੰਨਿਆਸੀ ਮਤ ਦਾ ਪ੍ਰਚਾਰ ਕਰਦਿਆਂ ਬੜੇ ਵੱਡੇ ਵਿਦਵਾਨ ਬਣੇ ਸਨ ਪ੍ਰੋਫੈਸਰ ਪੂਰਨ ਸਿੰਘ। ਵੱਖ-ਵੱਖ ਸੈਮੀਨਾਰਾਂ ਵਿੱਚ ਗਏ ਤੇ ਇੱਕ ਸੈਮੀਨਾਰ ਦੇ ਵਿੱਚ ਕਿਤੇ ਭਾਈ ਵੀਰ ਸਿੰਘ ਦੇ ਨਾਲ ਇਹਨਾਂ ਦਾ ਮਿਲਾਪ ਹੋਇਆ। ਭਾਈ ਵੀਰ ਸਿੰਘ ਦੇ ਨਾਲ ਮਿਲਾਪ ਹੋਇਆ, ਰਾਤ ਇਕੱਠੇ ਰੁਕੇ, ਇੱਕੋ ਕਮਰੇ ਵਿੱਚ ਰਹੇ ਤੇ ਰਾਤ ਕੁਝ ਵਿਚਾਰਾਂ ਵੀ ਹੋਈਆਂ ਹੋਣਗੀਆਂ। ਜਦੋਂ ਦਿਨ ਚੜ੍ਹਿਆ, ਪ੍ਰੋਫੈਸਰ ਪੂਰਨ ਸਿੰਘ ਸੁੱਤੇ ਪਏ ਨੇ ਤੇ ਇੱਧਰ ਭਾਈ ਵੀਰ ਸਿੰਘ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ। ਭਾਈ ਵੀਰ ਸਿੰਘ ਨੇ ਅੰਮ੍ਰਿਤ ਵੇਲੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਜਦੋਂ ਗੁਟਕਾ ਸਾਹਿਬ ਫੜਿਆ, ਜਪਜੀ ਸਾਹਿਬ ਦਾ ਉੱਚੀ ਉੱਚੀ ਪਾਠ ਸ਼ੁਰੂ ਕਰ ਦਿੱਤਾ। ਪ੍ਰੋਫੈਸਰ ਪੂਰਨ ਸਿੰਘ ਦੇ ਕੰਨਾਂ ਵਿੱਚ ਪੰਕਤੀਆਂ ਪਈਆਂ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਪੂਰਨ ਸਿੰਘ ਸੋਚਦਾ, ਅਸੀਂ ਆਖਦੇ ਹਾਂ ਸੱਤ ਪਤਾਲ ਨੇ, ਸੱਤ ਆਗਾਸ ਨੇ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਕਿੰਨਾ ਸਮਾਂ ਪਹਿਲਾਂ ਕਹਿ ਕੇ ਚਲੇ ਗਏ ਕਿ ਲੱਖਾਂ ਦੀ ਗਿਣਤੀ ਵਿੱਚ ਨੇ, ਕੋਈ ਗਿਣਤੀ ਨਹੀਂ ਹੋ ਸਕਦੀ। ਆਖਿਆ ਸਾਡੀ ਗਿਣਤੀ ਤਾਂ ਬੜੀ ਥੱਲੇ ਰਹੀ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਗਿਣਤੀ ਤਾਂ ਬੜੀ ਉੱਤੇ ਦੀ ਹੈ। ਫਿਰ ਆਖਿਆ ਅਸੀਂ ਸ੍ਰਿਸ਼ਟੀ ਆਖਦੇ ਹਾਂ ਇੰਜ ਪੈਦਾ ਹੋਈ, ਤੇ ਬਾਬਾ ਨਾਨਕ ਜੀ ਆਖ ਕੇ ਗਏ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਈ। ਜਿਹਨੇ ਇਸ ਸਿਰਠੀ ਨੂੰ, ਸ੍ਰਿਸ਼ਟੀ ਨੂੰ ਬਣਾਇਆ ਹੈ, ਉਹ ਆਪ ਜਾਣਦਾ ਹੈ ਕਿਵੇਂ ਬਣੀ। ਤੇ ਪ੍ਰੋਫੈਸਰ ਪੂਰਨ ਸਿੰਘ ਨੂੰ ਚੇਤਾ ਆਇਆ, ਕਦੀ ਮਾਂ ਵੀ ਆ ਬਾਣੀ ਮੈਨੂੰ ਪੜ੍ਹਨ ਲਈ ਕਿਹਾ ਕਰਦੀ ਸੀ। ਜਿਹੜਾ ਅੰਦਰ ਉਹ ਬੀਜ ਸੀ ਉਹ ਫਿਰ ਪੁੰਗਰਿਆ। ਕਦੇ ਮਾਂ ਵੀ ਮੈਨੂੰ ਬਿਠਾ ਬਿਠਾ ਕੇ ਆਖਿਆ ਕਰਦੀ ਸੀ, ਪੂਰਨ ਸਿੰਘਾ ਜਪਜੀ ਸਾਹਿਬ ਪੜ੍ਹ।
ਜਪਜੀ ਸਾਹਿਬ ਦਾ ਪਾਠ ਕਰ। ਸਮਾਂ ਆਇਆ ਜਦੋਂ ਸੈਮੀਨਾਰ ਹੋਇਆ, ਪੂਰਨ ਸਿੰਘ ਨੇ ਬੜਾ ਸੋਹਣਾ ਸਾਰਿਆਂ ਨੂੰ ਆਪਣਾ ਭਾਸ਼ਣ ਸੁਣਾਇਆ। ਤੇ ਜਦੋਂ ਭਾਸ਼ਣ ਸੁਣਾਇਆ, ਭਾਈ ਵੀਰ ਸਿੰਘ ਦੇ ਕੋਲ ਆਏ ਤੇ ਭਾਈ ਵੀਰ ਸਿੰਘ ਨੂੰ ਮਿਲਣ ਵਾਸਤੇ ਥੋੜਾ ਜਿਹਾ ਸਿਰ ਝੁਕਾਇਆ ਤੇ ਆਖਿਆ, ਮੈਂ ਵਧੀਆ ਭਾਸ਼ਣ ਦਿੱਤਾ ਹੈ। ਭਾਈ ਵੀਰ ਸਿੰਘ ਨੇ ਸਿਰ ਤੇ ਹੱਥ ਫੇਰ ਕੇ ਆਖਿਆ, ਤੇਰੀ ਮਾਂ ਨੇ ਕੇਸ ਬੜੇ ਪਿਆਰ ਨਾਲ ਪਾਲੇ ਲੱਗਦੇ ਨੇ, ਤੇਰੇ ਕੇਸ ਬੜੇ ਮੁਲਾਇਮ ਨੇ, ਵਾਲ ਬੜੇ ਸੋਹਣੇ ਨੇ, ਮਾਂ ਨੇ ਬੜੀ ਸੰਭਾਲ ਕੀਤੀ ਲੱਗਦੀ ਹੈ। ਤੇ ਪ੍ਰੋਫੈਸਰ ਪੂਰਨ ਸਿੰਘ ਦੀਆਂ ਅੱਖਾਂ ਦੇ ਵਿੱਚੋਂ ਫਿਰ ਹੰਝੂ ਵਹਿ ਤੁਰੇ। ਆਖਿਆ, ਮਾਂ ਨੇ ਪਾਲੇ ਪਿਆਰ ਨਾਲ ਸਨ, ਪਰ ਮੇਰੇ ਕੋਲੋਂ ਸੰਭਾਲੇ ਨਹੀਂ ਗਏ। ਜਿਹੜਾ ਅੰਦਰ ਦੁੱਖ ਸੀ, ਦਰਦ ਸੀ, ਜਿਹੜੀ ਅੰਦਰ ਜਪਜੀ ਸਾਹਿਬ ਦੀ ਚਿਣਗ ਲੱਗੀ ਸੀ, ਉਹ ਫਿਰ ਫੁੱਟ ਪਈ। ਫਿਰ ਮਾਂ ਨੂੰ ਸੁਨੇਹਾ ਭੇਜਿਆ ਕਿ ਮਾਂ, ਜਿਹੜੇ ਸਟੇਸ਼ਨ ਤੇ ਜਪਜੀ ਸਾਹਿਬ ਨੂੰ ਪੁੱਤਰ ਦੇ ਕੇ ਗਈ ਸੈਂ, ਉੱਥੇ ਵਾਪਸ ਆ। ਮਾਂ ਫਿਰ ਸਟੇਸ਼ਨ ਤੇ ਗਈ, ਪੁੱਤਰ ਫਿਰ ਸਿਰ ਦੇ ਉੱਪਰ ਦਸਤਾਰ ਸਜਾ ਕੇ ਆਇਆ। ਪ੍ਰੋਫੈਸਰ ਪੂਰਨ ਸਿੰਘ ਰੋਂਦੀਆਂ ਹੋਈਆਂ ਅੱਖਾਂ ਦੇ ਨਾਲ ਆਖਿਆ ਸੀ, ਮਾਂ, ਮੈਂ ਸੰਨਿਆਸੀ ਬਣ ਕੇ ਆਇਆ, ਮੈਂ ਭਟਕ ਗਿਆ ਸੀ, ਅੱਜ ਮੈਨੂੰ ਸਮਝ ਲੱਗੀ ਜਪਜੀ ਸਾਹਿਬ ਜਿੱਤ ਗਈ, ਮੇਰਾ ਸੰਨਿਆਸੀ ਪੁਣਾ ਹਾਰ ਗਿਆ। ਮਾਂ, ਮੈਨੂੰ ਅੱਜ ਸਮਝ ਪੈ ਗਈ ਤੇਰੀ ਜਪਜੀ ਸਾਹਿਬ ਸੱਚੀ ਹੈ, ਬਾਕੀ ਸਾਰਾ ਕੁਝ ਝੂਠਾ ਹੈ। ਮਾਂ, ਤੇਰੀ ਜਪਜੀ ਸਾਹਿਬ ਸੱਚੀ ਸੀ ਜਿਹਨੇ ਮੇਰਾ ਜੀਵਨ ਫਿਰ ਬਦਲ ਦਿੱਤਾ ਹੈ। ਮਾਂ ਨੂੰ ਕਿੰਨਾ ਭਰੋਸਾ ਸੀ, ਮਾਂ ਨੂੰ ਕਿੰਨਾ ਭਰੋਸਾ ਸੀ ਜਪਜੀ ਸਾਹਿਬ ਦੇ ਉੱਪਰ। ਉਹਨੇ ਜਪਜੀ ਸਾਹਿਬ ਦਾ ਪਾਠ ਕਰਿਆ ਕਰਨਾ, ਅਰਦਾਸ ਕਰਿਆ ਕਰਨੀ ਕਿ ਜਪਜੀ ਸਾਹਿਬ ਤੂੰ ਮੇਰਾ ਪੁੱਤਰ ਮੋੜਨ ਵਾਲੀ ਹੈ। ਤੇ ਮਾਂ ਦੀ ਐਸੀ ਅਰਦਾਸ ਸੁਣੀ, ਭੁੱਲੇ ਭਟਕੇ ਨੂੰ ਜਪਜੀ ਸਾਹਿਬ ਨੇ ਸਿੱਧੇ ਰਸਤੇ ਤੇ ਪਾ ਦਿੱਤਾ। ਤਾਂ ਹੀ ਸਾਨੂੰ ਬਾਬਾ ਜੀ ਨੇ ਆਖਿਆ ਹੈ ਕਿ ਸਿੱਖਾ, ਤੈਨੂੰ ਜਨਮ ਮਿਲਿਆ ਹੈ ਮਨੁੱਖਾ, ਬਾਣੀ ਪੜ੍ਹਿਆ ਕਰ, ਬਾਣੀ ਤੇਰੇ ਜੀਵਨ ਨੂੰ ਸਵਾਰਨ ਵਾਲੀ ਹੈ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ। ਇਹ ਬਾਣੀ ਸਾਡੇ ਪੜ੍ਹਨ ਵਾਸਤੇ ਹੈ। ਇਹ ਬਾਣੀ ਨੂੰ ਪੜ੍ਹੀਏ, ਗਾਵੀਐ, ਸੁਣੀਐ, ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਇਸ ਬਾਣੀ ਨੂੰ ਪੜ੍ਹੀਏ, ਸੁਣੀਏ। ਤੇ ਬਾਬਾ ਜੀ ਨੇ ਆਖਿਆ, ਜਿਹੜਾ ਪੜ੍ਹਦਾ ਹੈ, ਬਾਣੀ ਸੁਣਦਾ ਹੈ, ਮਨ ਵਿੱਚ ਬਾਣੀ ਪ੍ਰਤੀ ਪਿਆਰ ਰੱਖਦਾ ਹੈ, ਤੇ ਪ੍ਰਮਾਤਮਾ ਕਿਰਪਾ ਕਰਦਾ, ਦੁੱਖ ਪਰਹਰ ਸੁੱਖ ਘਰ ਲੈ ਜਾਏ। ਅਸੀਂ ਆਖਦੇ ਹਾਂ ਦੁੱਖ ਬੜੇ ਨੇ, ਜ਼ਿੰਦਗੀ ਵਿੱਚ ਤਕਲੀਫਾਂ ਬੜੀਆਂ ਨੇ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਆਖਦੇ ਬਾਣੀ ਪੜ੍ਹਿਆ ਕਰ, ਦੁੱਖ ਦੁੱਖ ਲੱਗਣੇ ਵੀ ਕੋਈ ਨਹੀਂ, ਕਿਉਂਕਿ ਦੁੱਖ ਵੀ ਓਨਾ ਚਿਰ ਨੇ। ਹੁਣ ਸਾਡੀ ਨਿਗਾਹ ਵਿੱਚ ਤਾਂ ਤੱਤੀ ਤਵੀ ਤੇ ਬਹਿਣਾ ਵੀ ਦੁੱਖ ਹੈ, ਪਰ ਜਿਹੜੇ ਤੱਤੀਆਂ ਤਵੀਆਂ ਤੇ ਬੈਠੇ ਉਹਨਾਂ ਆਖਿਆ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸਾਡੀ ਨਿਗਾਹ ਵਿੱਚ ਆਰੇ ਨਾਲ ਚਿਰਵਾ ਲੈਣਾ ਬੜਾ ਵੱਡਾ ਦੁੱਖ ਹੈ, ਪਰ ਜਿਹੜੇ ਆਰਿਆਂ ਨਾਲ ਚੀਰੇ ਗਏ, ਜਦੋਂ ਆਖਿਆ ਸੀ ਆਖਰੀ ਇੱਛਾ ਦੱਸੋ, ਉਹਨਾਂ ਆਖਿਆ ਆਰਾ ਹੌਲੀ ਚਲਾਇਓ। ਆਖਿਆ ਕਿਉਂ, ਡਰ ਲੱਗਦਾ ਹੈ? ਆਖਿਆ ਡਰ ਨਹੀਂ ਲੱਗਦਾ, ਤੁਸੀਂ ਆਰਾ ਹੌਲੀ ਚਲਾਓਗੇ, ਮੇਰਾ ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋ ਜਾਵੇਗਾ। ਕਿੰਨਾ ਪਿਆਰ ਸੀ ਬਾਣੀ ਨਾਲ। ਆਖਿਆ ਆਖਰੀ ਇੱਛਾ ਦੱਸੋ, ਆਰੇ ਤੋਂ ਡਰ ਤਾਂ ਨਹੀਂ ਲੱਗਦਾ? ਆਖਿਆ ਕਿਹੜੇ ਆਰੇ ਦੀ ਗੱਲ ਕਰਦੇ ਹੋ, ਮੇਰਾ ਬਾਬਾ ਪਹਿਲਾਂ ਕਹਿ ਕੇ ਗਿਆ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਨ ਬਿਨਤੀ ਮੇਰੀ। ਮੇਰਾ ਗੁਰੂ ਵੱਲ ਮੁਖ ਰੱਖਿਓ, ਮੈਨੂੰ ਆਰੇ ਤੋਂ ਭੋਰਾ ਵੀ ਡਰ ਨਹੀਂ ਲੱਗਦਾ। ਡਰ ਲੱਗਦਾ ਹੈ, ਪਰ ਡਰ ਲੱਗਦਾ ਗੁਰੂ ਦੀ ਪਿੱਠ ਹੋਣ ਤੋਂ। ਗੁਰੂ ਦੀ ਪਿੱਠ ਨਾ ਹੋਵੇ, ਮੈਨੂੰ ਆਰੇ ਦਾ ਕੋਈ ਡਰ ਨਹੀਂ ਲੱਗਦਾ। ਇਸ ਕਰਕੇ ਬਾਣੀ ਨਾਲ ਜੁੜੋ। ਬਾਣੀ ਅੰਦਰ ਨੂੰ ਸਾਡੇ ਨੂੰ ਤਾਕਤਵਰ ਕਰਦੀ ਹੈ। ਬਾਣੀ ਦੁੱਖਾਂ ਵਿੱਚ ਡੋਲਣ ਨਹੀਂ ਦਿੰਦੀ। ਜਿਹੜਾ ਬਾਣੀ ਪੜ੍ਹਦਾ ਹੈ, ਬਾਣੀ ਨੂੰ ਵਿਚਾਰਦਾ ਹੈ, ਬਾਣੀ ਦੇ ਅਨੁਸਾਰੀ ਜੀਵਨ ਜਿਉ ਲੈਂਦਾ ਹੈ, ਫਿਰ ਕਿੱਡੇ ਕਿੱਡੇ ਵੱਡੇ ਦੁੱਖ ਆਏ, ਪੁੱਤਰਾਂ ਦੇ ਟੋਟੇ ਕਰਕੇ ਗਲਾਂ ਵਿੱਚ ਪਾ ਦਿੱਤੇ। ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਕਲੇਜਾ ਕੱਢ ਕੇ ਮੂੰਹ ਵਿੱਚ ਪਾਇਆ, ਪਰ ਡੋਲੇ ਨਹੀਂ। ਜਿਹੜੇ ਬਾਣੀ ਨਾਲ ਜੁੜੇ, ਇੰਨੇ ਇੰਨੇ ਵੱਡੇ ਉਹਨਾਂ ਤੇ ਦੁੱਖ ਆਏ। ਇਤਿਹਾਸ ਆਖਦਾ ਉਹ ਵੀ ਸਮਾਂ ਆਇਆ ਜਦੋਂ ਸਿਰਾਂ ਦੇ ਮੁੱਲ ਪਾਏ ਗਏ, ਪਰ ਸਿੱਖ ਉਦੋਂ ਵੀ ਡਰੇ ਨਹੀਂ। ਜਿਹੜੇ ਬਾਣੀ ਨਾਲ ਜੁੜੇ, ਛੋਲਿਆਂ ਦੀ ਮੁੱਠ ਖਾਇਆ ਕਰਨੀ, ਰਾਤ ਘੋੜਿਆਂ ਦੀਆਂ ਕਾਠੀਆਂ ਤੇ ਕੱਟਿਆ ਕਰਨੀ, ਫਿਰ ਵੀ ਅਰਦਾਸ ਕਰਿਆ ਕਰਨੀ, ਤੇਰੇ ਭਾਣੇ ਵਿੱਚ ਦਿਨ ਸੁੱਖਾਂ ਭਰਿਆ ਬਤੀਤ ਹੋਇਆ ਹੈ। ਉਹਨਾਂ ਨੇ ਅਰਦਾਸਾਂ ਕੀਤੀਆਂ ਜਿਹੜੇ ਬਾਣੀ ਨਾਲ ਜੁੜੇ ਸਨ, ਜਿਹੜੇ ਬਾਣੀ ਪੜ੍ਹਦੇ ਸਨ, ਤੇ ਜੀਵਨ ਮਿਲਿਆ ਹੈ। ਬਾਣੀ ਪੜ੍ਹੀਏ, ਬਾਣੀ ਨੂੰ ਵਿਚਾਰੀਏ ਤੇ ਬਾਣੀ ਅਨੁਸਾਰ ਹੀ ਜੀਵਨ ਜਿਈਏ। ਅਸਲ ਵਿੱਚ ਗੁਰਬਾਣੀ ਨੇ ਤਾਂ ਆਖਿਆ ਹੈ ਕਿ ਜਿਹੜਾ ਬੰਦਾ ਰੱਬ ਦਾ ਨਾਮ ਜਪਣ ਤੋਂ ਬਿਨਾਂ, ਪ੍ਰਮਾਤਮਾ ਦਾ ਸ਼ੁਕਰ ਕਰਨ ਤੋਂ ਬਿਨਾਂ ਇੱਕ ਬੁਰਕੀ ਰੋਟੀ ਦੀ ਖਾਂਦਾ ਹੈ, ਬਾਬਾ ਜੀ ਆਖਦੇ ਇੰਜ ਹੈ ਜਿਵੇਂ ਕੋਈ ਕੁੱਤਾ ਰੂੜੀ ਤੇ ਜੂਠ ਦੇ ਵਿੱਚ ਮੂੰਹ ਮਾਰਦਾ ਹੈ। ਨਾਮ ਬਿਨਾ ਜੋ ਪਹਿਰੈ ਖਾਏ, ਜਿਉ ਕੂਕਰ ਜੂਠਣ ਮੈਂ ਪਾਏ। ਕੂਕਰ ਕਹਿੰਦੇ ਨੇ ਕੁੱਤੇ ਨੂੰ। ਜਿਵੇਂ ਕੋਈ ਕੁੱਤਾ ਜੂਠ ਦੇ ਵਿੱਚ ਮੂੰਹ ਮਾਰਦਾ ਹੈ, ਬਾਬਾ ਜੀ ਆਖਦੇ ਆਹੀ ਹਾਲ ਹੈ ਜਿਹੜਾ ਬੰਦਾ ਰੱਬ ਦਾ ਸ਼ੁਕਰ ਕਰਨ ਤੋਂ ਬਿਨਾਂ ਰੋਟੀ ਖਾਂਦਾ ਹੈ। ਇਸ ਕਰਕੇ ਜਦੋਂ ਵੀ ਪ੍ਰਸ਼ਾਦਾ ਛਕਣਾ ਹੈ, ਨਾਮ ਜ਼ਰੂਰ ਜਪਿਆ ਕਰੋ। ਜਦੋਂ ਵੀ ਰੋਟੀ ਖਾਣੀ ਹੈ, ਆਪਣਾ ਕਿਰਤ ਵਿਹਾਰ ਕਰਨਾ ਹੈ, ਰੱਬ ਨੂੰ ਜ਼ਰੂਰ ਚੇਤੇ ਕਰਿਆ ਕਰੋ। ਜੀਵਨ ਮਿਲਿਆ ਹੈ, ਰੱਬ ਦਾ ਸ਼ੁਕਰ ਕਰੀਏ ਜਿਹਨੇ ਇੰਨਾ ਸੋਹਣਾ ਜੀਵਨ ਦਿੱਤਾ। ਤੇ ਆਪ ਬਾਣੀ ਨੂੰ ਪੜ੍ਹੀਏ, ਬਾਣੀ ਨੂੰ ਵਿਚਾਰੀਏ, ਬਾਣੀ ਤੋਂ ਟੁੱਟ ਕੇ ਨਿਗੁਰੇ ਹੋ ਜਾਵਾਂਗੇ ਤੇ ਗੁਰੂ ਵਾਲੇ ਹੋਣ ਤੋਂ ਬਿਨਾਂ ਜੀਵਨ ਪਾਰ ਨਹੀਂ ਹੋ ਸਕਦਾ। ਗੁਰੂ ਵਾਲਾ ਬਣ ਕੇ ਹੀ ਜੀਵਨ ਪਾਰ ਹੋ ਸਕਦਾ ਹੈ। ਤੇ ਗੁਰੂ ਨਾਲ ਜੁੜਨ ਵਾਸਤੇ ਗੁਰੂ ਨਾਲ ਇੱਕ ਸਮਝੌਤਾ ਕਰਨਾ ਪਵੇਗਾ, ਗੁਰੂ ਦੀਆਂ ਸ਼ਰਤਾਂ ਮੰਨਣੀਆਂ ਪੈਣਗੀਆਂ। ਗੁਰੂ ਆਖਦਾ ਹੈ, ਸਿੱਖਾ ਅੰਮ੍ਰਿਤ ਵੇਲਾ ਸੰਭਾਲ, ਸਿੱਖਾ ਰੱਬ ਦਾ ਨਾਮ ਜਪਿਆ ਕਰ, ਕਿਸੇ ਦਾ ਬੁਰਾ ਨਾ ਕਰਿਆ ਕਰ, ਨਿੰਦਿਆ ਚੁਗਲੀ ਤੋਂ ਪਰਹੇਜ਼ ਕਰਿਆ ਕਰ, ਆਪਣੇ ਮਨ ਨੂੰ ਡੋਲਣ ਨਾ ਦਿਆ ਕਰ, ਸਿੱਖਾ ਆਪਣੇ ਵਿਕਾਰਾਂ ਤੇ ਕਾਬੂ ਰੱਖਿਆ ਕਰ। ਗੁਰੂ ਕਿਰਪਾ ਕਰੇਗਾ। ਜਦੋਂ ਜੀਵਨ ਵਿੱਚ ਸਹਿਜ ਆ ਜਾਵੇ, ਸੰਤੋਖ ਆ ਜਾਵੇ, ਗੁਰਬਾਣੀ ਹਿਰਦੇ ਵਿੱਚ ਆ ਜਾਵੇ, ਫਿਰ ਘਰਾਂ ਦੇ ਕਲੇਸ਼ ਵੀ ਮੁੱਕ ਜਾਣਗੇ। ਬਹੁਤੇ ਕਲੇਸ਼ ਬਾਣੀ ਨਾਲੋਂ ਟੁੱਟਣ ਕਰਕੇ ਨੇ। ਤੇ ਬਾਣੀ ਨੇ ਆਖਿਆ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਗੁਰੂ ਕਿਰਪਾ ਕਰਦਾ ਹੈ, ਫਿਰ ਜਿਹੜੀਆਂ ਜਿਹੜੀਆਂ ਦਾਤਾਂ ਚਾਹੀਦੀਆਂ ਨੇ ਉਹ ਦਾਤਾਂ ਵੀ ਸਾਰੀਆਂ ਮਿਲ ਜਾਂਦੀਆਂ ਨੇ। ਅਸੀਂ ਸੁੱਖ ਲੈਣ ਵਾਸਤੇ ਕਦੇ ਕਿਸੇ ਕੋਲ ਜਾਂਦੇ ਹਾਂ, ਕਿਸੇ ਕੋਲ ਜਾਂਦੇ ਹਾਂ। ਵੈਸੇ ਪਦਾਰਥਾਂ ਵਿੱਚ ਸੁੱਖ ਨਹੀਂ, ਸੁੱਖ ਦੁਨਿਆਵੀ ਪਦਾਰਥਾਂ ਵਿੱਚ ਨਹੀਂ, ਸੁੱਖ ਰੱਬ ਦੇ ਨਾਮ ਵਿੱਚ ਹੈ। ਕੋਈ ਬੰਦਾ ਹੋਵੇ, ਕੋਈ ਪਤੀ ਆਪਣੀ ਪਤਨੀ ਨੂੰ ਕਵੇ, ਤੈਨੂੰ ਮੈਂ ਮਹਿੰਗੇ ਸੂਟਾਂ ਦੇ ਢੇਰ ਲਾ ਕੇ ਦੇ ਦੇਣਾ, ਵੱਡੇ ਵੱਡੇ ਗਹਿਣੇ ਲਿਆ ਕੇ ਦੇ ਦੇਣਾ, ਆ ਚੱਕ ਘਰ ਵੀ ਤੇਰੇ ਨਾਂ ਲਾ ਦਿੱਤਾ, ਜ਼ਮੀਨ ਜਾਇਦਾਦ ਸਾਰਾ ਕੁਝ ਤੇਰੇ ਨਾਮ ਲਾ ਦਿੱਤਾ, ਆ ਲੈ ਮੇਰਾ ਬੈਂਕ ਬੈਲੈਂਸ ਸਾਰਾ ਤੇਰੇ ਨਾਂ ਲਾ ਦਿੱਤਾ, ਪਰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਹੈ, ਮੈਂ ਘਰ ਛੱਡ ਕੇ ਜਾ ਰਿਹਾ ਹਾਂ। ਤੇ ਪਤਨੀ ਕੀ ਕਵੇਗੀ? ਤੇਰੇ ਤੋਂ ਬਿਨਾ ਮੇਰਾ ਕੀ ਹੈ, ਜੇ ਮੇਰਾ ਸੁੱਖ ਤੇਰੇ ਨਾਲ ਹੈ। ਇਸੇ ਤਰ੍ਹਾਂ ਦੁਨਿਆਵੀ ਪਦਾਰਥਾਂ ਵਿੱਚ ਸੁੱਖ ਨਹੀਂ, ਸੁੱਖ ਰੱਬ ਨਾਲ ਜੁੜਨ ਕਰਕੇ ਹੈ। ਜੇ ਰੱਬ ਨਾਲ ਜੁੜਾਂਗੇ ਤਾਂ ਹੀ ਜੀਵਨ ਵਿੱਚ ਸੁੱਖ ਨੇ, ਫਿਰ ਦੁੱਖ ਵੀ ਆਉਣਗੇ। ਇੱਕੋ ਅਰਦਾਸ ਹੋਵੇਗੀ, ਜੇ ਸੁਖ ਦੇਹ ਤਾਂ ਤੁਝੈ ਅਰਾਧੀ, ਦੁੱਖ ਭੀ ਤੁਝੈ ਧਿਆਈ, ਜੇ ਭੁੱਖ ਦੇਹ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਫਿਰ ਦੁੱਖ ਵਿੱਚ ਵੀ ਰੱਬ ਦਾ ਸ਼ੁਕਰਾਨਾ ਨਿਕਲਦਾ ਹੈ। ਫਿਰ ਦੁੱਖ ਵਿੱਚ ਬੰਦਾ ਇਹ ਨਹੀਂ ਆਖਦਾ ਮੇਰੇ ਨਾਲ ਐਵੇਂ ਕਿਉਂ ਹੋਇਆ, ਉਹ ਇੱਕੋ ਆਖਦਾ, ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦਾ ਜੀਵਨ ਵੀ ਚੰਗਾ ਬਣ ਜਾਵੇ, ਅਸੀਂ ਵੀ ਚੰਗਾ ਜੀਵਨ ਜਿਈਏ, ਕਿਸੇ ਦਾ ਮਾੜਾ ਨਾ ਕਰੀਏ, ਆਪਣੇ ਜੀਵਨ ਨੂੰ ਸਵਾਰਨ ਦਾ ਯਤਨ ਕਰੀਏ, ਨਿੰਦਿਆ ਚੁਗਲੀ ਈਰਖਾ ਤੋਂ ਪਾਸੇ ਹੋ ਕੇ ਜਿੰਨਾ ਕੁ ਹੋ ਸਕਦਾ ਹੈ ਸਰਬੱਤ ਦੇ ਭਲੇ ਦੀ ਗੱਲ ਕਰੀਏ। ਅਸੀਂ ਤਾਂ ਅਰਦਾਸ ਹੀ ਇਹ ਕਰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।